ਦੇ ਸੌਦੇ ਸਾਧਾਂ ਦਾ ਚੇਲਾ ਲੌਂਗੋਵਾਲ ਤੇ ਬਾਦਲ ਦਲ ਸ਼੍ਰੋਮਣੀ ਕਮੇਟੀ ਚੋਂ ਨਿਕਲਦਾ ਨਹੀਂ, ਓਨਾ ਚਿਰ ਇਹ ਬਦਮਾਸ਼ ਬਾਬੇ ਵੀ ਤੁਹਾਡੇ ਗੁਰੂ ਘਰਾਂ ਚੋਂ ਨਿਕਲਣੇ ਨਹੀਂ।
ਤਰਨਤਾਰਨ ਦੇ ਇਤਿਹਾਸਿਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਢਾਏ ਜਾਣ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਬੀਤੀ ਰਾਤ ਕਾਰ ਸੇਵਕਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਪੁਰਾਤਨ ਦਰਸ਼ਨੀ ਡਿਉਢੀ ਨੂੰ ਢਾਹ ਦਿੱਤਾ ਗਿਆ, ਜਿਸ ਤੋਂ ਬਾਅਦ ਸਿੱਖ ਸੰਗਤਾਂ ਅਤੇ ਸਿੱਖ ਜਥੇਬੰਦੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ ਅਤੇ ਇਹਨਾਂ ਜਥੇਬੰਦੀਆਂ ਦਾ ਗੁੱਸਾ ਸ਼੍ਰੋਮਣੀ ਕਮੇਟੀ ਤੇ ਵੀ ਫੁੱਟਿਆ ਹੋਇਆ ਹੈ। ਵੱਖ-ਵੱਖ ਜਥੇਬੰਦੀਆਂ ਇਸ ਸਥਾਨ ਤੇ ਪੁੱਜ ਰਹੀਆਂ ਨੇ ਅਤੇ ਉਹਨਾਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਨਾਲ-ਨਾਲ ਕਾਰ ਸੇਵਾ ਵਾਲੇ ਬਾਬੇ ਜਗਤਾਰ ਸਿੰਘ ਦਾ ਵਿਰੋਧ ਕੀਤਾ ਜਾ ਰਿਹਾ ਹੈ।
ਉਹ ਇਹ ਸਾਰਾ ਉਹ ਸੁੱਟਣ ਲੱਗੇ ਨੇ ਉਹ ਸਾਰੀ ਢਾਂਦੇ ਆ, ਸਾਰੇ ਖੜੀ ਸੰਗਤ ਬਾਹਰ ਜਾਣ ਦਾ ਰਸਤਾ ਨਹੀਂ ਹੈਗਾ। ਹੁਣ ਉੱਧਰ ਉੱਪਰ ਥਾਣੀ ਆਵਾਂਗੇ।
ਇਹਨਾਂ ਨੂੰ ਵੇਖੋ, ਜਿਹੜੇ ਸ਼੍ਰੋਮਣੀ ਕਮੇਟੀ ਦੇ ਇਹਨਾਂ ਦੇ ਕਾਲਜ ਆ, ਇਹਨਾਂ ਦੇ ਸਕੂਲ ਆ, ਆਖੋ ਕੋਈ ਸਿੱਖ ਬੱਚਾ ਫ੍ਰੀ ਪੜ੍ਹਦਾ? ਅਸੀਂ ਸਿੱਖ ਬੱਚੇ ਸੇਰ ਦਿੱਤੇ ਆ, 5 ਸੇਰ ਦਿੱਤੇ ਆ 1921 ਦੇ ਸਾਕੇ ਦੇ ਵਿੱਚ।
ਕੌਮ ਆ ਨਾ ਯਾਰ, ਮਹਾਂਮੂਰਖਾਂ ਦੀ ਕੌਮ ਹੈ।
ਬਾਬਾ ਜੀ, ਸਾਨੂੰ ਅੱਜ ਵੀ ਨਾ ਹੁਣ ਵੀ ਉਦਾਂ ਦੀ ਉਦਾਂ ਪਈਆਂ।
ਲੋਕਾਂ ਦਾ ਗੁੱਸਾ ਤਾਂ ਇੱਥੋਂ ਤੱਕ ਭੜਕਿਆ ਹੋਇਆ ਹੈ ਕਿ ਲੋਕਾਂ ਵੱਲੋਂ ਇਸ ਕਾਰ ਸੇਵਾ ਵਾਲੇ ਬਾਬੇ ਦੀ ਪੇਂਟਿੰਗ ਤੱਕ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਜਾ ਰਹੀ ਹੈ। ਭਾਈ ਬਲਦੇਵ ਸਿੰਘ ਵਡਾਲਾ ਵੱਲੋਂ ਵੀ ਮੌਕੇ ਤੇ ਪਹੁੰਚਿਆ ਗਿਆ, ਜਿੱਥੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਬੋਲਦਿਆਂ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਪੁਰਾਤਨ ਸਥਾਨਾਂ ਦੀ ਸਾਂਭ ਸੰਭਾਲ ਤਾਂ ਕੀ ਕਰਨੀ ਹੈ, ਸਗੋਂ ਉਹਨਾਂ ਨੂੰ ਢਾਇਆ ਜਾ ਰਿਹਾ ਹੈ। ਇਸ ਮੌਕੇ ਬਲਦੇਵ ਸਿੰਘ ਵਡਾਲਾ ਨੇ ਕਾਰ ਸੇਵਾ ਵਾਲੇ ਬਾਬੇ ਨੂੰ ਮਾਰ ਸੇਵਾ ਵਾਲਾ ਦੱਸਿਆ।
ਅਸੀਂ ਅੱਜ ਗੁਰਦੁਆਰਾ ਤਰਨਤਾਰਨ ਸਾਹਿਬ ਸਾਹਮਣੇ ਖੜੇ ਹਾਂ ਮਹਾਰਾਜ ਜੀ ਦੇ ਦਰਬਾਰ ਦੇ, ਔਰ ਆਪ ਜੀਆਂ ਨੂੰ ਆ ਦਰਸ਼ਨ ਕਰਾਉਣ ਲਈ ਵੀ ਆ ਉਹ ਡਿਉਢੀ ਆ ਜਿਹੜੀ ਕਰੀਬਨ 250 ਸਾਲ ਪਹਿਲਾਂ ਸਾਡੇ ਬਜ਼ੁਰਗਾਂ ਨੇ, ਮਿਸਲਾਂ ਨੇ, ਬਾਬਾ ਜੱਸਾ ਸਿੰਘ ਰਾਮਗੜ੍ਹੀਏ, ਕੰਵਰ ਨੌ ਨਿਹਾਲ ਸਿੰਘ ਵਰਗਿਆਂ ਨੇ ਇਹਦੀ ਸੇਵਾ ਕਰਾਈ, ਪਰਕਰਮਾ ਬਣਾਈਆਂ, ਲਾਗੇ ਮੀਨਾਰ ਬਣਾਇਆ। ਅੱਜ ਮਾਰ ਸੇਵਾ ਕਰਨ ਵਾਲੇ ਬਾਬੇ ਸਾਧਾਂ ਦੇ ਰੂਪ ਵਿੱਚ ਬਦਮਾਸ਼, ਜਿਨ੍ਹਾਂ ਨੇ ਰਾਤ ਇੱਥੇ ਹੱਲਾ ਕੀਤਾ ਔਰ ਇਹਨੂੰ ਪੁਰਾਣੀ ਖਸਤਾ ਹਾਲਤ ਕਹਿ ਕੇ ਢਾਉਣ ਦੀ ਕੋਸ਼ਿਸ਼ ਕੀਤੀ ਗਈ, ਤੇ ਜਿਹੜੇ ਢਾਉਣ ਵਾਲੇ ਆਏ ਸੀ, ਰਾਤ ਆਏ ਨੇ, ਜਿਨ੍ਹਾਂ ਦੇ ਕੋਲੇ ਜੰਗੀ ਪੱਧਰ ਤੇ ਹਥਿਆਰ ਨੇ, ਮਰਨ ਮਰਾਉਣ ਵਾਲੇ ਤੇ ਬਦਮਾਸ਼ ਬਿਰਤੀ ਦੇ ਲੋਕ ਸਨ। ਇਹ ਨਹੀਂ ਕਿ ਕੋਈ ਨਿਤਨੇਮੀ ਜਾਂ ਕੋਈ ਗੁਰਸਿੱਖ ਸਨ। ਬਹੁ ਗਿਣਤੀ ਉਹ ਲੋਕ ਲਿਆ ਕੇ ਇਵੇਂ ਰਾਤ ਹੱਲਾ ਕੀਤਾ ਗਿਆ ਜਿਵੇਂ ਕੋਈ ਮੁਲਤਾਨ ਦਾ ਕਿਲ੍ਹਾ ਫਤਿਹ ਕਰਨ ਚੱਲੇ। ਸਾਡੀਆਂ ਵਿਰਾਸਤਾਂ ਨੂੰ ਇਹ ਖਸਤਾ ਕਹਿ ਕੇ ਢਾਹ ਰਹੇ ਨੇ ਤੇ ਬਾਬਿਆਂ ਦੀਆਂ ਮੜ੍ਹੀਆਂ ਨੂੰ ਅੰਗੀਠੇ ਕਹਿ ਕਹਿ ਕੇ ਸਾਡੇ ਸਿਰ ਮੜ੍ਹ ਰਹੇ ਨੇ। ਅਸੀਂ ਇਹ ਬਿਲਕੁਲ ਨਹੀਂ ਹੋਣ ਦੇਣਾ। ਅੱਜ ਜਿੱਥੇ ਅਸੀਂ ਇਹਦਾ ਸਾਰਾ ਸਰਵੇਖਣ ਕੀਤਾ, ਵੀਰ ਖਾਲਸਾ ਵੀਰ ਉਹ ਜਿਹੜੇ ਜਥਾ ਸੀ ਰਾਤ ਸਾਰੀ ਇੱਥੇ ਪਹਿਰਾ ਵੀ ਦਿੰਦਾ ਰਿਹਾ, ਹੋਰ ਸਿੱਖ ਸੰਗਤਾਂ ਨੂੰ ਨਾਲ ਲੈ ਕੇ। ਸਵੇਰ ਤੋਂ ਇੱਥੇ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਵੀ ਕਿੰਨਾ ਨਾ ਨੁਕਸਾਨ ਕੀਤਾ। 250 ਸਾਲ ਪੁਰਾਣੀ ਡਿਉਢੀ ਜਿਹੜੀ ਸੀ, ਇਹਨਾਂ ਮਿੰਟਾਂ ਸਕਿੰਟਾਂ ਵਿੱਚ ਉਹਨੂੰ ਮਲੀਆ ਮੇਟ ਕਰਨ ਦੀ ਕੋਸ਼ਿਸ਼ ਕੀਤੀ। ਚੰਗੇ ਸੀ ਸਿੱਖ ਜਿਹੜੇ ਜਾਗ ਗਏ ਮੌਕੇ ਤੇ, ਉਹਨਾਂ ਨੇ ਆ ਕੇ ਇੱਥੇ ਰੌਲਾ ਪਾਇਆ ਤੇ ਇਹਨਾਂ ਨੂੰ ਰੋਕਣਾ ਪਿਆ। ਬਾਬੇ ਆਪਣਾ ਸਮਾਨ ਲੈ ਕੇ ਤੇ ਜਿਹੜੇ ਬਦਮਾਸ਼ ਬਿਰਤੀ ਦੇ ਇਹਨਾਂ ਦੇ ਸੇਵਾਦਾਰ ਬਣੇ ਨੇ, ਅਜੇ ਵੀ ਇਰਦ ਗਿਰਦ ਘੁੰਮ ਰਹੇ ਨੇ ਇੱਥੇ। ਤੇ ਅਸੀਂ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਕਿ ਜਿੰਨਾ ਚਿਰ ਇਹ ਸੌਦੇ ਸਾਧਾਂ ਦਾ ਚੇਲਾ ਲੌਂਗੋਵਾਲ ਤੇ ਬਾਦਲ ਦਲ ਸ਼੍ਰੋਮਣੀ ਕਮੇਟੀ ਚੋਂ ਨਿਕਲਦਾ ਨਹੀਂ, ਓਨਾ ਚਿਰ ਇਹ ਬਦਮਾਸ਼ ਬਾਬੇ ਵੀ ਤੁਹਾਡੇ ਗੁਰੂ ਘਰਾਂ ਚੋਂ ਨਿਕਲਣੇ ਨਹੀਂ। ਇਹਨਾਂ ਨੇ ਕਦੇ ਚਮਕੌਰ ਦੀ ਗੜ੍ਹੀ ਢਾਈ, ਠੰਡਾ ਬੁਰਜ ਤੋੜਿਆ, ਬੇਬੇ ਨਾਨਕੀ ਦਾ ਘਰ ਜਿਹੜਾ ਸੀ ਉਹਦਾ ਢਾਂਚਾ ਬਦਲਿਆ, ਹੋਰ ਕਈ ਸਾਡੀਆਂ ਪੁਰਾਣੀਆਂ ਇਮਾਰਤਾਂ ਜਿਹੜੀਆਂ ਸੀ ਤਹਿਸ ਨਹਿਸ ਕੀਤੀਆਂ, ਜਿਹੜੀਆਂ ਬਚੀਆਂ ਨੇ ਹੁਣ ਇਹ ਕਰ ਰਹੇ ਨੇ। ਦਰਬਾਰ ਸਾਹਿਬ ਬਾਬੇ ਭੂਰੀ ਵਾਲੇ ਲੱਗੇ ਹੋਏ ਨੇ, ਇੱਥੇ ਬਾਬਾ ਜਗਤਾਰ ਸਿੰਘ ਲੱਗੇ ਹੋਏ ਨੇ। ਤੇ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਆਹ ਜਿਹੜੀ ਡਿਉਢੀ ਤੋੜੀ ਗਈ ਆ, ਇਹ ਜਿਉਂ ਦੀ ਤਿਉਂ ਬਣਾਈ ਜਾਏ।
ਜੇ ਨਹੀਂ ਬਣਦੀ ਤੇ ਸੇਵਾ ਸਾਨੂੰ ਦਿੱਤੀ ਜਾਏ। ਆਉਣ ਵਾਲੇ ਸਮੇਂ 'ਚ ਅਗਰ ਇਹਨੂੰ ਠੀਕ ਨਾ ਕੀਤਾ ਤੇ ਫਿਰ ਸਾਡੀ ਮਜਬੂਰੀ ਹੋਊਗੀ, ਸਿੱਖ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਸਿੱਖ ਸਦਭਾਵਨਾ ਦਲ ਵੱਲੋਂ ਹਰ ਹਰਬਾ ਤੇ ਹਰ ਹੀਲਾ ਵਰਤ ਕੇ ਇਸ ਡਿਉਢੀ ਨੂੰ ਜਿਉਂ ਦੀ ਤਿਉਂ ਰੱਖਾਂਗੇ। ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਸੰਗਤਾਂ ਦਾ ਸਹਿਯੋਗ ਵੀ ਮੰਗਦੇ। ਸੰਗਤ ਜੀ, ਵੱਧ ਤੋਂ ਵੱਧ ਸਹਿਯੋਗ ਦਿਓ ਤੇ ਕਾਰ ਸੇਵਾ ਦੇ ਨਾਮ ਹੇਠ ਦੇਣ ਵਾਲੀ ਉਗਰਾਹੀ ਇਹ ਕਿਰਪਾ ਕਰਕੇ ਬੰਦ ਕਰ ਦਿਓ। ਇਹਨਾਂ ਲੋਕਾਂ ਨੇ ਤੁਹਾਡੇ ਨਿਆਣੇ ਨਹੀਂ ਪੜ੍ਹਨ ਦੇਣੇ, ਚਾਹੇ ਹੌਸਪੀਟਲ ਬਾਬਿਆਂ ਨੇ ਬਣਾਏ ਤੇ ਚਾਹੇ ਇਹ ਅਖੌਤੀ ਜਥੇਦਾਰਾਂ ਦੇ ਕੋਲ ਚਲੇ ਗਏ ਸ਼੍ਰੋਮਣੀ ਕਮੇਟੀ ਕੋਲੇ, ਉਹਨਾਂ ਵਿੱਚ ਇਹ ਠੇਕੇ ਤੇ ਚੜ੍ਹੇ ਹੋਏ ਜੀ। ਨਾ ਤੁਸੀਂ ਦਵਾ ਲੈ ਸਕਦੇ ਹੋ, ਨਾ ਕਮਰਾ ਲੈ ਸਕਦੇ ਹੋ, ਨਾ ਤੁਹਾਡੇ ਸਕੂਲ 'ਚ ਬੱਚੇ ਪੜ੍ਹ ਸਕਦੇ ਨੇ। ਤੇ ਜੇ ਸਾਨੂੰ ਮਿਲਣਾ ਹੀ ਕੱਖ ਨਹੀਂ ਤੇ ਫਿਰ ਅੱਖਾਂ ਮੀਟੀ ਇਹਨਾਂ ਬਾਬਿਆਂ ਅੱਗੇ ਕਿਉਂ ਮੱਥੇ ਟੇਕੀ ਤੁਰੇ ਜਾਂਦੇ ਹੋ? ਇਸ ਲਈ ਸੁਚੇਤ ਹੋਵੋ। ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦਾ ਜਿਹੜਾ ਹੋਕਾ ਅਸੀਂ ਦਿੰਦੇ ਹਾਂ, ਉਹਦਾ ਕਾਰਨ, ਉਹਦਾ ਮਕਸਦ ਇਹੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਬਹਾਲ ਕਰਨਾ, ਸਿੱਖੀ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ, ਸਿੱਖ ਇਤਿਹਾਸ, ਸਿੱਖ ਵਿਰਾਸਤਾਂ ਸੰਭਾਲਣੀਆਂ, ਗੁਰੂ ਦੀ ਗੋਲਕ ਗੁਰੂ ਕੇ ਇਹਨਾਂ ਗੋਲਕ ਚੋਰਾਂ ਤੋਂ ਬਚਾ ਕੇ ਰੱਖਣੀ, ਆਉਣ ਵਾਲੀ ਨਸਲ ਨੂੰ IAS, IPS, PCS ਵਰਗੇ ਸਿਆਣੇ ਵਿਦਵਾਨ ਔਰ ਇਹਨਾਂ ਨੂੰ ਬੱਚਿਆਂ ਨੂੰ ਬਾਬੇ ਬਣਾਉਣਾ, ਤਾਂ ਕਿ ਅਖੌਤੀ ਬਾਬਿਆਂ ਤੋਂ ਸਾਡਾ ਖਹਿੜਾ ਛੁੱਟ ਜਾਏ, ਜਿਹੜੇ ਉਗਰਾਹੀ ਕਰਨ ਵਾਲੇ ਤੇ ਬੋਰੀਆਂ ਲੈ ਕੇ ਦਿਨੇ ਆਉਂਦੇ ਆ, ਨੀਹਾਂ ਵੀ ਤੁਹਾਡੇ ਤੋਂ ਦਿਨੇ ਰਖਾਉਂਦੇ ਨੇ, ਪਰ ਤੁਹਾਡੀਆਂ ਇਮਾਰਤਾਂ ਢਾਉਣ ਲਈ ਇਹ ਰਾਤ ਨੂੰ ਚੋਰਾਂ ਦੀ ਤਰ੍ਹਾਂ ਆਉਂਦੇ ਨੇ ਤੇ ਸਵੇਰੇ ਨਾਮੋ ਨਿਸ਼ਾਨ ਕੋਈ ਨਹੀਂ ਰਹਿਣ ਦਿੰਦੇ ਵੀ ਜਿੱਦਾਂ ਰਾਤੀਂ ਇੱਥੇ ਹੋਇਆ ਹੀ ਕੱਖ ਨਹੀਂ। ਹੁਣ ਕੱਲੀ ਦਰਸ਼ਨੀ ਡਿਉਢੀ ਹੀ ਕਿਉਂ? ਲਾਗੇ ਮਨਾਰ ਬਣਿਆ ਹੋਇਆ 250 ਸਾਲ ਪੁਰਾਣਾ, ਉਹਨੂੰ ਕੁਛ ਨਹੀਂ ਹੋਇਆ, ਪਰਕਰਮਾ ਬਣੀਆਂ। ਇੱਕ ਇੱਥੇ ਆ ਕਮਰਾ ਬਣਿਆ ਹੋਇਆ ਸੀ ਪੁਰਾਣਾ ਜਿਹੜਾ ਇਹਨਾਂ ਨੇ ਤੋੜਿਆ। ਹੋਰ ਇੱਥੇ ਬਹੁਤ ਕੁਝ ਹੈ ਜਿਹਨੂੰ ਕੁਛ ਨਹੀਂ ਹੋਇਆ। ਕੇਵਲ ਦਰਸ਼ਨੀ ਡਿਉਢੀ ਹੀ ਕਿਉਂ? ਅੱਜ ਦਰਸ਼ਨੀ ਡਿਉਢੀ ਤੋੜੀ ਹੈ, ਕੱਲ੍ਹ ਨੂੰ ਇਹ ਹਰਮੰਦਰ ਦਰਬਾਰ ਸਾਹਿਬ ਵੱਲੇ ਹੋਣਗੇ, ਪਰਸੋਂ ਨੂੰ ਇਹ ਖਾਲਸਾ ਦੇ ਨਿਸ਼ਾਨ ਜਿਹੜੇ ਸਰਕਾਰੀ ਖਾਲਸਾ, ਸਾਡੀਆਂ ਮਿਸਲਾਂ ਦੀਆਂ ਯਾਦਾਂ ਜਿਹੜੀਆਂ ਨੇ, ਮਨਾਰ ਬਣ ਕੇ ਅੱਜ ਉਹ ਇੱਥੇ ਪਰਕਰਮਾ 'ਚ ਖੜ੍ਹਾ ਹੈ, ਇਹ ਕੱਲ੍ਹ ਨੂੰ ਉਹ ਵੀ ਢਾਹ ਦੇਣਗੇ ਜੀ, ਉੱਥੇ ਕੁਝ ਹੋਰ ਬਣਾ ਦੇਣਗੇ। ਇਸ ਲਈ ਬੇਨਤੀ ਕਰਦਾ ਹਾਂ ਸੰਗਤ ਜੀ, ਸੁਚੇਤ ਵੀ ਹੋਵੋ, ਸਾਡਾ ਸਾਥ ਵੀ ਦਿਓ। ਜਿੱਥੇ ਗੁਰਦੁਆਰੇ ਬਾਦਲ ਦਲੀਆਂ ਤੋਂ ਛਡਾਉਣੇ ਨੇ, ਉੱਥੇ ਇਹੋ ਜਿਹੇ ਬਦਮਾਸ਼ ਬਾਬੇ ਗੁਰੂ ਘਰਾਂ ਚੋਂ ਕੱਢਣੇ ਨੇ ਜਿਨ੍ਹਾਂ ਸਾਡੇ ਸਰਮਾਏ ਨੂੰ ਸੰਨ੍ਹ ਲਾਈ ਹੋਈ ਹੈ, ਨਹੀਂ ਤੇ ਕੇਵਲ ਪਛਤਾਵਾ ਰਹਿ ਜੂ। ਆ ਮਲਬਾ ਪਿਆ, ਤੁਹਾਨੂੰ ਵੀਡੀਓ ਵਿੱਚ ਵਿਖਾ ਦਿੰਦੇ। ਸਾਡਾ ਘਰ ਢਾਇਆ ਹੁੰਦਾ ਨਾ ਤੇ ਸਾਡੀਆਂ ਇੱਥੇ ਧਾਵਾਂ ਨਿਕਲਣੀਆਂ ਸੀ।
ਕਤਲ ਹੋ ਜਾਣੇ ਸੀ ਜੀ।
ਕਤਲ ਹੋਣੇ ਸੀ ਵੀ ਸਾਡੇ ਘਰ ਤੇ ਕੁਹਾੜਾ ਚੱਲ ਗਿਆ, ਨਜਾਇਜ਼ ਕਬਜ਼ੇ ਕਰ ਲਈਏ, ਸਰਕਾਰ ਆ ਕੇ ਢਾਹ ਦੇ, ਅਸੀਂ ਤਾਂ ਸਰਕਾਰ ਦੇ ਗਲ ਪੈ ਜਾਂਦੇ ਹਾਂ ਨਜਾਇਜ਼ ਕਬਜ਼ੇ ਕਰਕੇ ਵੀ। ਇਹ ਸਾਡੇ ਗੁਰੂ ਸਾਹਿਬਾਂ ਨੇ ਕਰੀਬਨ 1.5 ਲੱਖ ਦੇ ਵਿੱਚ ਪਿੰਡ ਖਾਰ ਤੇ ਪਲਾਸੌਰ ਦੀ ਜ਼ਮੀਨ ਖਰੀਦ ਕੇ ਮਹਾਰਾਜ ਜੀ ਨੇ ਤੁਹਾਨੂੰ ਇਹ ਸਥਾਨ ਦਿੱਤਾ।
ਅੱਜ ਵਾਰਸ ਖਵਾਉਣ ਵਾਲਿਓ ਕਿੱਥੇ ਸੁੱਤੇ ਹੋ ਵੀ ਮਲਬੇ ਤੇ ਖਲੋ ਕੇ ਅੱਜ ਆਪਾਂ ਤਮਾਸ਼ਬੀਨ ਬਣ ਕੇ ਨਾ ਰਹਿ ਜਾਈਏ, ਇਹਨਾਂ ਲੋਕਾਂ ਨੂੰ ਨੱਥ ਪਾਈਏ। ਤੇ ਪ੍ਰਧਾਨ ਨੇ ਕਹਿਣਾ ਜੀ ਮੈਨੇਜਰ ਸਸਪੈਂਡ ਕਰਤਾ ਹੈ, ਸਕੱਤਰ ਨੇ ਕਹਿ ਦੇਣਾ ਜੀ ਅਸੀਂ ਰੋਕ ਦਿੱਤਾ ਹੈ। ਇਹ ਤਮਾਸ਼ਬੀਨ ਬਣ ਕੇ ਘਰ ਬੈਠੇ ਨੇ ਔਰ ਮਾਹੌਲ ਐਵੇਂ ਦਾ ਬਣਾਇਆ ਵੀ ਹਵਾ ਵੀ ਚੱਲੇ, ਉੱਤੇ ਜਿਹੜੇ ਮਨਾਰੇ ਤੋੜੇ ਹੋਏ ਨੇ ਚੰਨੇ, ਉਹ ਥੱਲੇ ਆਉਣ ਵਾਲੀ ਸੰਗਤ ਦੇ ਸਿਰ 'ਚ ਵੱਜਣ, ਤਾਂ ਕਿ ਅਸੀਂ ਕਹਿ ਸਕੀਏ ਵੀ ਇਹ ਖਸਤਾ ਸੀ, ਇਹ ਰੌਲਾ ਪਾਉਂਦੇ ਸੀ, ਹੁਣ ਇਹ ਢਾਹ ਕੇ ਬਣਾਉਣੀ ਪੈਣੀ ਹੈ। ਇੱਕ ਇੱਕ ਚੀਜ਼ ਦਾ ਅਸੀਂ ਸਰਵੇਖਣ ਕਰਕੇ ਆਏ ਆ ਔਰ ਉਹ ਕਿਤੇ 1000 ਸਾਲ ਜਾਣ ਵਾਲੇ ਨਹੀਂ, ਉਹ ਲੱਕੜ ਲੋਹੇ ਤੋਂ ਤਕੜੀ ਹੈ ਜੀ ਉਹਦੀ। ਇੰਨੇ ਮੋਟੇ ਸਰੀਏ ਤੇ ਇੰਨਾ ਕੁਝ ਇੱਥੇ ਪਾਇਆ ਹੋਇਆ। ਆ ਵੀ ਵੇਖ ਲਓ, ਇਹਨਾਂ ਬਾਬਿਆਂ ਦੀ ਬਣਾਈ ਹੋਈ ਆ 3 ਸਾਲਾਂ 'ਚ ਤਰੇੜਾਂ ਪੈ ਗਈਆਂ ਨੇ, ਉਹਨੂੰ 250 ਸਾਲ 'ਚ ਨਹੀਂ ਪਈਆਂ। ਇਹਨਾਂ ਬੇਈਮਾਨਾਂ ਦੀ ਇੰਨੀ ਕੁ ਬਿਲਡਿੰਗ ਹੁੰਦੀ ਆ ਵੀ 3 ਸਾਲਾਂ ਬਾਅਦ ਇਹਨਾਂ ਦਾ ਤੋਰੀ ਫੁਲਕਾ ਚੱਲਦਾ ਰਹੇ। ਤੇ ਬੇਨਤੀ ਕਰਦਾ ਸੁਚੇਤ ਵੀ ਹੋਵੋ, ਆਵੋ ਇਹਨਾਂ ਬਾਬਿਆਂ ਨੂੰ ਨੱਥ ਤਾਂ ਪੈਣੀ ਜੇ ਗੁਰਦੁਆਰੇ ਬਾਦਲ ਦਲੀਆਂ ਤੋਂ ਆਜ਼ਾਦ ਕਰਾਓਗੇ, ਓਨਾ ਚਿਰ ਇਹ ਬਾਬੇ ਉਹ ਪਾਲ ਕੇ ਰੱਖਣਗੇ ਤਾਂ ਕਿ ਤੁਹਾਡੇ ਸਿੰਘ ਇਹਨਾਂ ਨਾਲ ਫਸੇ ਰਹਿਣ, ਅਸੀਂ ਗੋਲਕਾਂ ਤੇ ਐਸ਼ ਪ੍ਰਸਤੀ ਕਰਦੇ ਰਹੀਏ। ਸਿਆਣੇ ਹੋਵੋ, ਸਰਕਾਰ ਸੇਵਾ ਤੇ ਕਾਰ ਸੇਵਾ, ਮਾਰ ਸੇਵਾ ਗੁਰੂ ਘਰਾਂ ਤੇ ਚੱਲ ਰਹੀ, ਇਹਨੂੰ ਬੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਜਦੋਂ ਤੋਂ ਸਿੱਖ ਸੰਗਤਾਂ ਨੂੰ ਪਤਾ ਲੱਗਾ, ਉਦੋਂ ਤੋਂ ਹੀ ਸਿੱਖਾਂ ਦਾ ਗੁੱਸਾ ਕਾਰ ਸੇਵਾ ਵਾਲੇ ਬਾਬੇ ਅਤੇ ਸ਼੍ਰੋਮਣੀ ਕਮੇਟੀ ਦੇ ਖਿਲਾਫ ਭੜਕਿਆ ਹੋਇਆ ਹੈ। ਇਸੇ ਕਰਕੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਸਖਤ ਐਕਸ਼ਨ ਲੈਂਦਿਆਂ ਗੁਰਦੁਆਰਾ ਸਾਹਿਬ ਦੇ ਮੈਨੇਜਰ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਕਾਰ ਸੇਵਾ ਵਾਲੇ ਬਾਬੇ ਜਗਤਾਰ ਸਿੰਘ ਪਾਸੋਂ ਇਹ ਸੇਵਾ ਵਾਪਸ ਲਈ ਗਈ ਹੈ। ਸ਼੍ਰੋਮਣੀ ਕਮੇਟੀ ਨੇ ਇਸ ਨੂੰ ਮੈਨੇਜਰ ਅਤੇ ਕਾਰ ਸੇਵਾ ਵਾਲੇ ਬਾਬੇ ਦੀ ਆਪ ਹੁਦਰੀ ਕਾਰਵਾਈ ਕਰਾਰ ਦਿੱਤਾ ਹੈ। ਸ਼੍ਰੋਮਣੀ ਕਮੇਟੀ ਦਾ ਕਹਿਣਾ ਹੈ ਕਿ ਇੱਕ ਸਾਜ਼ਿਸ਼ ਦੇ ਤਹਿਤ ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨ ਦੇ ਲਈ ਹੋਇਆ ਹੈ। ਬੇਸ਼ੱਕ ਸ਼੍ਰੋਮਣੀ ਕਮੇਟੀ ਵੱਲੋਂ ਇਸ ਨੂੰ ਆਪ ਹੁਦਰੀ ਕਾਰਵਾਈ ਕਰਾਰਿਆ ਜਾ ਰਿਹਾ ਹੈ, ਪਰ ਸਿੱਖਾਂ ਦਾ ਤਾਂ ਇਹੀ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਉੱਚ ਪੱਧਰੀ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਤੇ ਇਸ ਦੇ ਵਿੱਚ ਜਿਸ ਦੀ ਵੀ ਮਿਲੀ ਭੁਗਤ ਸਾਹਮਣੇ ਆਉਂਦੀ ਹੈ, ਉਸ ਦੇ ਉੱਤੇ ਧਾਰਮਿਕ ਕਾਰਵਾਈ ਦੇ ਨਾਲ-ਨਾਲ ਕਾਨੂੰਨੀ ਕਾਰਵਾਈ ਵੀ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਗੁਰਦੁਆਰਾ ਸਾਹਿਬਾਨਾਂ ਦੀਆਂ ਇਮਾਰਤਾਂ ਅਤੇ ਹੋਰ ਕੰਮਾਂ ਵਿੱਚ ਦਖਲ ਦੇਣ ਵਾਲਿਆਂ ਨੂੰ ਇੱਕ ਵਾਰ ਕੰਨ ਜ਼ਰੂਰ ਹੋ ਸਕਣ। ਖੈਰ, ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਕੀ ਕਾਰਵਾਈ ਕਰਵਾਈ ਜਾਂਦੀ ਹੈ ਅਤੇ ਕਿਹੜੀ ਜਾਂਚ ਅਮਲ ਵਿੱਚ ਲਿਆਂਦੀ ਜਾਂਦੀ ਹੈ, ਇਹ ਵੇਖਣ ਵਾਲੀ ਗੱਲ ਰਹੇਗੀ। ਤਰਨਤਾਰਨ ਤੋਂ ਬਲਦੇਵ ਸਿੰਘ ਪੰਨੂ ਦੇ ਨਾਲ ਪਵਨ ਕੁਮਾਰ, Punjabi lok channel.